ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਲਾਡਲੇ ਸਾਹਣ ਦੀ ਧੀ ਵੀਰ ਦੱਸਦਾ ਪਿਆ ਇਹਨੂੰ, ਗੱਬਣ ਚੈੱਕ ਪਾਸ ਪੰਜ ਮਹੀਨਿਆਂ ਦੀ, ਇੱਕ ਚੰਗੇ ਦੁੱਧ ਵਾਲੀ, ਪਿੱਛੇ ਚੰਗੇ ਸੀਮਨ ਦੀ ਕੱਟੀ ਆ, ਚੰਗੀ ਆਪ ਆ, ਵਧੀਆ ਦੁੱਧ ਪਾਉਣ ਵਾਲੀ ਹੈਗੀ ਝੋਟੀ ਆ।
ਸੂਰਵੀਰ
ਡਿਟੇਲ ਆਪਾਂ ਸਾਰੀ ਪੁੱਛਦੇ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ। ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਮੇਰਾ ਹੈਗਾ ਡੈਂਪਲ, ਪਿੰਡ ਫਰਵਾਹੀ। ਇਹ ਮੱਝ ਦੇ ਪਿਛਲੇ ਸੂਏ ਦੂਏ ਸੂਏ ਸੂਈ ਤੀ ਆਪ
ਠੀਕ ਹੈ। ਨਹੀਂ, ਇੱਕ ਮਿੰਟ, ਪਿੰਡ ਫਰਵਾਹੀ, ਜ਼ਿਲ੍ਹਾ ਪੈ ਗਿਆ ਆਪਣਾ?
ਸੰਗਰੂਰ ਵੀਰੇ।
ਠੀਕ ਹੈ। ਇਹ ਪਿੰਡ ਕਿਹੜੇ ਪਿੰਡਾਂ ਕੋਲੇ ਆ ਗਿਆ ਆਪਣਾ?
ਇਹ ਕਾਤਰੋਂ ਦੇ ਨਾਲ ਆ ਵੀਰੇ ਫਰਵਾਹੀ।
ਸ਼ੇਰਪੁਰ ਕਾਤਰੋਂ ਕੋਲੇ।
ਹਾਂਜੀ ਹਾਂਜੀ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਪੰਜ ਸੌ ਪਚਵੰਜਾ ਵੀਹ ਚਾਰ ਸੌ ਚੁਤਾਲੀ ਵੀਰੇ।
ਅਠਾਨਵੇਂ ਪੰਜ ਸੌ ਪਚਵੰਜਾ ਵੀਹ ਚਾਰ ਸੌ ਚੁਤਾਲੀ।
ਵੀਹ ਚਾਰ ਸੌ ਚੁਤਾਲੀ।
ਤੇ ਜਿਹੜੀ ਆਪਾਂ ਇਹ ਦੇਖੀ ਜਾਂਦੇ ਆ ਮੱਝ, ਇਹ ਬਾਈ ਜੀ ਸੂਆ ਕਿਹੜਾ ਸੂਈ ਆ?
ਇਹ ਤੀਜੇ ਸੂਏ ਸੂਈ ਆ ਵੀਰੇ। ਦੂਜੇ ਸੂਏ ਆਪਣੇ ਕੋਲੇ ਅਠਾਰਾਂ ਕਿਲੋ ਦੁੱਧ ਦੀ ਹੈ, ਹਰਿਆਣੇ ਚੋਂ ਲਿਆਂਦੀ ਤੀ ਆਪਾਂ ਨੇ।
ਠੀਕ ਹੈ।
ਹੁਣ ਇਹਦੇ ਮਗਰ ਸੂਰਵੀਰ ਬੁੱਲ ਦੀ ਕੱਟੀ ਹੈ, ਏਬੀਸੀ ਵੀਰਾਵਲੀ ਵਾਲੇ ਦੀ ਗਰੰਟਡ ਆ,
ਉਹ ਸਾਹਮਣੇ ਜਿਹੜੀ ਕੱਟੀ ਆਪਾਂ ਦੇਖੀ ਜਾਂਦੇ ਆ, ਸੂਰਵੀਰ ਬੁੱਲ ਦੀ ਕੱਟੀ ਆ ਗਈ, ਏ ਬੀ ਸੀ ਵੀਰਾਵਲੀ ਵਾਲੇ ਦੀ।
ਏਬੀਸੀ ਵੀਰਾਵਲੀ ਵਾਲੇ ਦੀ ਆ। ਹੁਣ ਇਹਨੂੰ ਸੂਈ ਨੂੰ ਹਫਤਾ ਹੋ ਗਿਆ, ਅੱਜ ਰਾਤ ਨੂੰ ਹਫਤਾ ਹੋ ਜੂ।
ਠੀਕ ਹੈ
ਹੁਣ ਇਹਦੇ ਥੱਲੇ ਤੇਰਾਂ ਚੌਦਾਂ ਦੇ ਤਕਰੀਬਨ ਦੁੱਧ ਤਿਆਰ ਆ, ਮਿਣਿਆ ਤਾਂ ਹੈ ਨਹੀਂ ਆਪਾਂ ਨੇ, ਤੇਰਾਂ ਚੌਦਾਂ ਹੈਗਾ।
ਠੀਕ। ਕਹਿਣ ਦਾ ਭਾਵ ਮਿਣਨ ਵਾਲਾ ਛੇ ਡੱਬਿਆਂ ਤੋਂ ਬਾਹਰ ਵਾਲਾ ਹਾਜ਼ਰ ਹੈਗਾ।
ਯਾਨੀ ਕਿ ਐਤਕੀ ਉਮੀਦ ਆ ਵੀ ਮੱਝ ਪਿਛਲੀ ਕਰੀ ਲਿੱਸੀ ਦੀ ਵੀ ਵੀਹ ਕਿਲੋ ਤੇ ਵਗ ਜੂ।
ਵੀ ਕਹਿਣ ਦਾ ਭਾਵ ਆਪਾਂ ਕਿੰਨਾ ਚੋਇਆ ਪਿਛਲੇ ਸੂਏ?
ਅਠਾਰਾਂ ਵੀਰੇ, ਕੰਡੇ ਵਾਲਾ, ਕੰਡੇ ਵਾਲਾ।
ਅਠਾਰਾਂ ਕਿਲੋ ਚੋਇਆ ਹੈਗਾ। ਅੱਜ ਹੋਇਆ ਹਫ਼ਤਾ ਸੂਈ ਨੂੰ।
ਹਾਂ ਹਾਂ, ਹੁਣ ਤੇਰਾਂ ਕਿਲੋ ਬੌਲਾ ਤਿਆਰ ਮੰਨ ਲਓ।
ਵੀ ਜਦੋਂ ਮੈਲਾ ਮੂਲਾ ਮਾਰ ਗਈ ਇਹ, ਵੀ ਕਹਿਣ ਦਾ ਭਾਵ ਉਦੋਂ ਇਹ ਸਤਾਰਾਂ ਅਠਾਰਾਂ ਤੇ ਜਾ ਵੜੂਗੀ ਦੁਬਾਰੇ।
ਯਾਨੀ ਆਰਾਮ ਨਾਲ, ਇਹ ਨਹੀਂ ਪਤਾ ਵੀਹ ਤੇ ਵਗ ਜਾਏ ਐਤਕੀ ਰਾਜੀ ਆ, ਪਿਛਲੀ ਵਾਰੀ ਪਤਲੇ ਤੇ।
ਚਲ ਉਹ ਤਾਂ ਅਗਲੀ ਸੇਵਾ ਤੇ ਕਰ ਰਹੇਗੀ, ਪਰ ਆਪਾਂ ਜਿੰਨਾ ਚੋਇਆ ਓਨਾ ਮੰਨ ਕੇ ਲੈ ਲੇ ਬੰਦਾ।
ਹਾਂਜੀ ਹਾਂਜੀ,
ਠੀਕ ਹੈ। ਇਹਦੀ ਆਪਾਂ ਚੋਣ ਚਵਾ ਧਾਰਾਂ ਧੂਰਾਂ ਦੀ ਗੱਲ ਕਰੀਏ ਕਿਵੇਂ ਆ?
ਪੂਰੀਆਂ ਵਧੀਆ ਨੇ ਵੀਰੇ, ਐਨ ਮਲਾਈ ਵਰਗੀ ਧਾਰ ਆ, ਚਾਹੇ ਜਵਾਕ ਬੈਠਾ ਰਹੇ, ਹਿਲਦੀ ਹੁਲਦੀ ਜਮੀ ਨਹੀਂ।
ਠੀਕ ਹੈ।
ਨਾਲੇ ਅੱਠ ਸੱਤ ਸੱਤਵੇਂ ਮਹੀਨੇ ਛੱਡਣੀ ਪੈਂਦੀ ਆ, ਭੱਜਦੀ ਨਹੀਂ।
ਠੀਕ ਹੈ। ਸੂਰਵੀਰ ਸਾਹਣ ਦੀ ਜਮਾ ਗਰੰਟਰ ਕੱਟੀ ਆ ਪਿੱਛੇ ਹਨਾ।
ਹਾਂ ਜੀ ਹਾਂ।
ਠੀਕ ਹੈ। ਤੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਆਪਾਂ ਇੱਕ ਸੱਠ ਕਰਦੇ ਹਾਂ, ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ ਬੰਦੇ ਦਾ।
ਮਾਨਤਾਨ ਕਰਦਾ
ਆਪਾਂ ਤਾਂ ਹੁਣ ਖੇਤੀ ਕਰਦੇ ਹਾਂ, ਪਹਿਲਾਂ ਖੇਤੀ ਛੱਡੀ ਹੋਈ ਸੀ, ਹੁਣ ਖੇਤੀ ਸ਼ੁਰੂ ਕਰੀ, ਇਹਦੇ ਕਰਕੇ ਉਲਝਿਆ ਪਿਆ ਕੰਮ, ਤਾਂ ਸੇਲ ਤਾਂ ਸੇਲ ਕਰ
ਠੀਕ, ਵੀ ਪਸ਼ੂ ਸਾਂਭੇ ਨਹੀਂ ਜਾਂਦੇ ਹਨਾ। ਉੱਪਰੋਂ ਪਿੱਠ ਪੁੱਟ ਦੀ ਬਣਤਰ ਤੇ ਸਿੰਗ ਮੂੰਹ ਮੱਥਾ ਦੇਖ ਸਕਦਾ, ਕੁੰਡਾ ਸਿੰਗ ਆ ਜਮਾ, ਤੇ ਥੋੜਾ ਜਿਹਾ ਅੰਦਰ ਬੰਨਣੇ ਕਾਰਨ ਪਿੰਡਾ ਲਾਲੀ ਚ ਹੋਇਆ ਵਾ ਹਨਾ ਇਹਦਾ। ਤੇ
ਥੋੜਾ ਬਾਹਰੇ ਨਹੀਂ ਬੰਨਿਆ, ਮੱਛਰ ਵਾਲਾ ਸੀ ਪਹਿਲਾਂ।
ਠੀਕ ਹੈ। ਸੋ ਰਾਜੀ ਪੂਰੀ ਸਮੀ ਬੜੀ, ਜਿਹੜੇ ਵੀ ਕਹਿੰਦੇ ਕਿ ਬਰੀਡ ਵਾਲੀ ਨਸਲ ਵਾਲੀ ਝੋਟੀ ਲੈਣੀ ਆ ਜਮਾ, ਪੂਰੀ ਕਿਆ ਬਾਤ ਆ ਝੋਟੀ ਆ, ਸਾਫ ਸੁਥਰੀ ਰੱਖਦੇ ਵਾ, ਸੰਗਲ ਉੱਪਰ ਰੱਖਦੇ, ਕੋਈ ਗੱਲ ਨਹੀਂ। ਤੇ ਰਾਜੀ ਰੂਜੀ ਪਲੀ ਵੀ, ਲੇਵਾ ਵਗੈਰਾ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਲੇਵਾ, ਫਿੱਟ ਫਾਟ ਲੇਵਾ, ਪੂਰਾ ਫਿਟਿੰਗ ਵਾਲਾ ਲੇਵਾ। ਇੱਕ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ। ਸੋ ਲੇਵਾ ਦੇਖ ਸਕਦੇ ਨੇੜੇ ਤੋਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ, ਮਿਲਕ ਵੇਨ ਵਗੈਰਾ ਚੰਗੀ ਆ। ਇੱਕ ਸੱਠ ਚੋਂ ਮਾਨਤਾਨ ਹੋ ਜੂ। ਤੇ ਹੁਣ ਸ਼ਾਮ ਦਾ ਟਾਈਮ ਆ, ਚਵਾਈਏ ਦੀ ਹੁਣੇ ਜੇਰ ਜੂਰ ਜਮਾ ਡਨ।
ਜਮਾਂ ਡਨ, ਗਾਰੰਟੀ ਆ ਆਪਣੇ ਸਾਰੇ ਘਰ ਦੀ।
ਅੱਗੇ ਆਪਾਂ ਕੱਟੀ ਦੇਖੀ ਜਾਂਦੇ ਆ ਪਾਲਕ।
ਕੱਟੀ ਇਹ ਆਪਣੇ ਘਰੇ ਟੀਕਾ ਭਰਾਇਆ ਦੀ ਆਪਾਂ ਡਾਕਟਰ ਤੋਂ, ਲਾਡਲੇ ਦਾ ਬਹੁਤ ਔਖਾ ਮਿਲਿਆ ਸੀ ਆਪਾਂ।
ਅੱਛਾ, ਲਾਡਲੇ ਧੀ ਆ, ਸੁਖਵੀਰ ਢਾਂਡੇ ਕੋਲੇ ਲਾਡਲਾ ਝੋਟਾ ਜੀ।
ਹਾਂਜੀ ਹਾਂ, ਇਹਦੀ ਮਾਂ ਥੱਲੇ ਸੋਲਾਂ ਸਤਾਰਾਂ ਸਤਾਰਾਂ ਬਸ ਇੰਨਾ ਦੁੱਧ ਦੀ ਇਹਦੀ ਮਾਂ ਥੱਲੇ। ਇਹਦੀ ਮਾਂ ਵੀ ਹਰਿਆਣੇ ਚ ਲਿਆਏ ਤੇ ਆਪਾਂ।
ਠੀਕ ਹੈ।
ਤੇ ਹੁਣ ਇਹ ਇਹਨੂੰ ਪੰਜਵਾਂ ਮਹੀਨਾ ਲੱਗਿਆ ਹੋਇਆ ਵੀਰੇ, ਚੈੱਕ ਪਾਸ ਡਾਕਟਰ ਤੋਂ, ਦੋ ਦੰਦ ਆ ਓਰੀਜਨਲ।
ਦੋ ਦੰਦ। ਹੁਣ ਕਿਹੜਾ ਟੀਕਾ ਲਾਇਆ ਪਏ?
ਹੁਣ ਇਹਦੇ ਹਿਸਾਰ ਬੋਇਨ ਵਾਲਿਆਂ ਦਾ ਲੱਗਿਆ ਹੋਇਆ।
ਠੀਕ ਹੈ, ਐਚ ਐਸ ਬੀ ਵਾਲਾ ਦਾ।
ਹਾਂ।
ਅੱਛਾ, ਹਜ਼ਾਰ ਵਾਲਾ ਦਾ। ਤੇ ਥਣ ਚਾਰ ਹੀ ਆ, ਕੋਈ ਫੋਟ ਸੰਗ ਤਾਂ ਨਹੀਂ?
ਨਾ ਨਾ, ਜਮੀ ਨਹੀਂ ਹੈਗੀ ਢਿੱਲੋਂ, ਗਾਰੰਟੀ ਆਪਣੀ ਸਾਰੀ ਚੈੱਕ ਕਰਾ ਕੇ ਅਗਲਾ ਲੈ ਕੇ ਜਾਵੇ ਆਪਣੇ ਘਰੋਂ, ਕੋਈ ਚੱਕਰ ਨਹੀਂ ਆਪਣਾ।
ਆਪਾਂ ਚੈੱਕ ਕਰਾ ਲਈ? ਇਹਦਾ ਭਾਅ ਕੀ ਰੱਖਿਆ ਆਪਾਂ?
ਪਚਾਸੀ ਹਜ਼ਾਰ ਢਿੱਲੋਂ, ਥੋੜਾ ਘਣਾ।
ਮਾਨਤਨ ਸੋ ਪਚਾਸੀ ਹਜ਼ਾਰ ਚ ਥੋੜਾ ਘਣਾ ਮਾਨਤਨ
ਤੂੰ ਆਪ ਸਿਆਣਾ ਢਿੱਲੋਂ ਵੀਰੇ, ਇਹੋ ਜਿਹੀਆਂ ਝੋਟੀਆਂ ਪਾਲਣ ਨੂੰ ਡੇਢ ਡੇਢ ਦੋ ਦੋ ਲੱਖ ਦਾ ਖਰਚਾ ਆ ਜਾਂਦਾ, ਸੂਆ ਸੱਟ ਕੇ ਪਾਲੀ ਹੋਈ।
ਜਾਇਜ਼ ਗੱਲ। ਤੇ ਸਿੰਗ ਵੀ ਜਮਾ ਕੁੰਡਾ ਹਨਾ, ਤੇ ਤੋਰਾ ਤਾਰਾ ਓਕੇ ਜਮਾ।
ਫੁੱਲ ਫੁੱਲ ਵੀਰੇ, ਸੀਲ ਫੁੱਲ ਆ।
ਅੱਠ ਪੁੜਾ ਦੇਖੋ ਝੋਟੀ ਦਾ, ਪੂਰਾ ਚੰਗਾ ਸਾਫ ਸੁਥਰਾ। ਬਹੁਤ ਵੀ ਡਿਮਾਂਡ ਕਰਿਆ ਤੋਕੜ ਗੱਭਣ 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 ਤੋਕੜ। ਤੇ ਸੂਣਾ ਇਹਨੇ ਉਦੋਂ ਜਾ ਕੇ ਜਦੋਂ ਅੱਕਾਂ ਮੰਨ ਕੇ ਚਲੋ ਅੱਕਾਂ ਦੁੱਧ ਸੁੱਕ ਜਾਂਦੇ ਆ। ਪੰਜ ਮਹੀਨਿਆਂ ਦੀ ਗੱਭਣ ਆ, ਸਰਦੀ ਲੰਘਾ ਕੇ ਫੱਗਣ ਚੇ ਦੇ ਦਿਨਾਂ ਜਾ ਕੇ ਇਹਨੇ ਸੂਣਾਗਾ। ਸਾਫ ਸੁਥਰੀ ਵਧੀਆ ਰੁੱਤ ਚ ਆਉਂਦੀ ਆ। ਪਿੱਠ ਪੁੜੇ ਦੀ ਬਾਂਦਰ ਕੁਆਲਿਟੀ ਓਕੇ ਆ। ਪਚਾਸੀ ਹਜ਼ਾਰ ਕੀਮਤ ਆ, ਮਾਨਤਨ ਮਾੜਾ ਮੋਟਾ ਹੋ ਜੂ। ਲਾਡਲੇ ਦੀ ਆਪ ਆ, ਅੱਗੇ ਹਜ਼ਾਰ ਬੋਇਨ ਦਾ ਲੱਗਿਆ ਵਾ ਸੀਮਨ, ਸਿੰਘਾਂ ਦੀ ਕੁੰਡੀ ਚਾਹੁੰਦਾ ਦੇਖ ਸਕਦੇ ਹੋ। ਪਸਮਾ ਕੇ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ ਇਹਦੀਆਂ। ਦੇਖੋ ਇਹਦੀਆਂ ਝੋਣ ਦੇਖੋ, ਕਿਆ ਬਾਤ ਆ, ਮੋਟਾ ਮੋਟਾ ਝੋਣਾ, ਸਾਫ ਸੁਥਰਾ। ਮੂੰਹ ਲਸਣਾ ਵੀ ਧਾਰਾ ਮਾਰਦੀ।
ਮਾਰਦਾ
ਤੇ ਚਵਾਈ ਦੀ ਜਮਾ ਇੱਕ ਨੰਬਰ ਅਸਲ ਹਨਾ।
ਪੂਰੀ।
ਸੋ ਦੇਖੋ ਚੋਣ ਵਗੈਰਾ ਦੇਖੋ, ਮੋਟਾ ਚੋਣਾ ਜਮਾ ਸਾਫ ਸੁਥਰਾ। ਠੀਕ ਆ, ਮਗਨਾ ਚ ਹੋਰ ਮਾਰਦੀ ਧਾਰਾ। ਸੋ ਧਾਰਾ ਆਪਾਂ ਮਾਰ ਕੇ ਦਿਖਾਤੀਆਂ ਤੇ ਰੇਟ ਇੱਕ ਸੱਠ ਚੋਂ ਮਾਨਤਾਨ ਹੋ ਜੂ। ਵੀਰੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਅਠਾਨਵੇਂ ਪੰਜ ਸੌ ਪਚਵੰਜਾ ਵੀਹ ਚਾਰ ਸੌ ਚੁਤਾਲੀ ਵੀਰੇ, ਵੀਹ ਚਾਰ ਸੌ ਚੁਤਾਲੀ।
ਅਠਾਨਵੇਂ ਪੰਜ ਸੌ ਪਚਵੰਜਾ ਵੀਹ ਚਾਰ ਸੌ ਚੁਤਾਲੀ, ਪਿੰਡ ਫਰਵਾਹੀ, ਜ਼ਿਲ੍ਹਾ ਪੈ ਗਿਆ ਸੰਗਰੂਰ। ਸੋ ਕਿਸੇ ਵੀਰ ਦੇ ਮੱਝ ਪਸੰਦ ਹੋਵੇ ਜਾਂ ਝੋਟੀ ਪਸੰਦ ਹੋਵੇ, ਤੁਸੀਂ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।